ਅੱਜ ਵਰਲਡ ਬਲੱਡ ਡੋਨਰ ਡੇ ਤੇ ਫਸਟ ਪੰਜਾਬ ਬਟਾਲੀਅਨ ਐਨਸੀਸੀ ਅੰਮ੍ਰਿਤਸਰ, ਕਰਨਲ ਪੀਡੀਐਸ ਬਲ ਜੀ ਦੀ ਅਗਵਾਈ ਹੇਠ ਸਾਡੇ ਐਨਸੀਸੀ ਕੈਡਟ, ਸਾਡਾ ਐਨਸੀਸੀ ਸਟਾਫ ਅਤੇ ਸਾਡੇ ਏਐਨਓ ਸਾਹਿਬਾਨ ਨੇ ਬਲੱਡ ਡੋਨੇਸ਼ਨ ਕੀਤਾ। ਇਸ ਮੌਕੇ ਤੇ ਟੋਟਲ 13 ਯੂਨਿਟ ਜਿਹੜੇ ਬਲੱਡ ਆ, ਉਹ ਡੋਨੇਟ ਕੀਤੇ ਗਏ। ਇਹ ਇੱਕ ਤਰ੍ਹਾਂ ਦਾ ਸੰਦੇਸ਼ ਆ ਕਿ ਸਾਨੂੰ ਸਾਰੇ ਸਮਾਜ ਦਾ ਫਰਜ਼ ਬਣਦਾ ਹੈ ਕਿ ਅਸੀਂ ਮੁਸੀਬਤ ਦੇ ਵਿੱਚ, ਭਾਵੇਂ ਉਹ ਲੜਾਈ ਦੇ ਸਮੇਂ ਹੋਵੇ, ਭਾਵੇਂ ਕਿਸੇ ਡਿਜ਼ਾਸਟਰ ਦੇ ਸਮੇਂ ਹੋਵੇ, ਵੱਧ ਤੋਂ ਵੱਧ ਯੂਨਿਟ ਜਿਹੜੀ ਹੈ ਖੂਨ ਦੀ ਲੋੜ ਪੈਂਦੀ ਹੈ ਤੇ ਸਾਨੂੰ ਖੂਨ ਦੇ ਕੇ ਆਪਣੇ ਇਹਨਾਂ ਸ਼ਹਿਰੀਆਂ ਦੀ, ਇਹਨਾਂ ਸਿਟੀਜ਼ਨ ਦੀ ਮਦਦ ਕਰਨੀ ਚਾਹੀਦੀ ਹੈ। ਐਨਸੀਸੀ ਹਮੇਸ਼ਾ ਇਸ ਕੰਮ ਲਈ ਤਤਪਰ ਰਹਿੰਦੀ ਹੈ। ਜਿਸ ਤਰ੍ਹਾਂ ਕਿ ਪਿੱਛੇ ਜੇ ਜਦੋਂ ਜੰਗ ਦੇ ਦਿਨ ਸਨ ਤਾਂ ਐਨਸੀਸੀ ਦੇ ਬੱਚੇ ਸਿਵਲ ਡਿਫੈਂਸ ਦੀ ਟ੍ਰੇਨਿੰਗ ਲੈ ਰਹੇ ਸਨ ਔਰ ਕਿਸੇ ਵੀ ਸਮੇਂ ਮੁਸੀਬਤ ਦੇ ਸਮੇਂ ਉਹ ਦੇਸ਼ ਦੇ ਕੰਮ ਆਉਣ ਲਈ ਹਮੇਸ਼ਾ ਤਿਆਰ ਰਹਿੰਦੇ ਨੇ। ਸੋ ਬਲੱਡ ਡੋਨੇਟ ਕਰਨਾ ਵੀ ਬਹੁਤ ਸਮਾਜ ਜਾਂ ਭਲੇ ਦਾ ਕੰਮ ਆ ਤੇ ਇਸ ਲਈ ਐਨਸੀਸੀ ਵਾਲੇ ਬੱਚੇ ਇਹ ਸਾਰੇ ਸੰਦੇਸ਼ ਦਿੰਦੇ ਨੇ ਸਾਰੇ ਸਮਾਜ ਨੂੰ, ਹੋਰ ਸ਼ਹਿਰੀਆਂ ਨੂੰ ਕਿ ਆਓ ਆਪਾਂ ਇਸ ਦਿਨ ਤੇ ਵੱਧ ਤੋਂ ਵੱਧ ਬਲੱਡ ਡੋਨੇਟ ਕਰੀਏ ਅਤੇ ਲੋਕਾਂ ਦੀਆਂ ਕੀਮਤੀ ਜਾਨਾਂ ਬਚਾਈਏ। ਧੰਨਵਾਦ ਜੀ, ਜੈ ਹਿੰਦ। ਅੱਜ ਇਸ ਵਰਲਡ ਬਲੱਡ ਡੋਨੇਸ਼ਨ ਡੋਨਰ ਡੇ ਤੇ ਕੈਪਟਨ ਪ੍ਰਦੀਪ ਕੁਮਾਰ ਜੀ ਨੇ ਖੂਨਦਾਨ ਕੀਤਾ। ਸਰ, ਇਹ ਦੱਸਿਓ ਕਿ ਖੂਨਦਾਨ ਦੀ ਜ਼ਰੂਰਤ ਕਿਉਂ ਆ?
ਖੂਨਦਾਨ ਹਰ ਇਨਸਾਨ ਨੂੰ ਜ਼ਿੰਦਗੀ ਦੇ ਵਿੱਚ ਕਰਨਾ ਚਾਹੀਦਾ ਹੈ। ਇਹਦਾ ਇੱਕ ਟਾਈਮ ਪੀਰੀਅਡ ਹੁੰਦਾ ਕਿ 3 ਮਹੀਨੇ ਬਾਅਦ ਕਰਨਾ ਹੁੰਦਾ ਜਾਂ 6 ਮਹੀਨੇ ਬਾਅਦ, ਬਟ ਸਾਲ ਦੇ ਵਿੱਚ ਤੁਸੀਂ ਦੋ ਜਾਂ ਤਿੰਨ ਵਾਰ ਕਰ ਸਕਦੇ ਹੋ। ਜ਼ਰੂਰੀ ਕਿਉਂ ਹੈ? ਕਿਉਂਕਿ ਕਦੀ ਕਿਸੇ ਜ਼ਰੂਰਤਮੰਦ ਨੂੰ ਖੂਨ ਦੀ ਲੋੜ ਪੈ ਜਾਵੇ ਤੇ ਉਹ ਔਨ the spot ਜਾਂ ਐਟ ਅ ਟਾਈਮ ਉਹ ਜਿਹੜਾ ਬਲੱਡ ਹੈ ਉਹ ਪ੍ਰੋਵਾਈਡ ਹੋ ਸਕੇ। ਇਸ ਕਰਕੇ ਹਰ ਇਨਸਾਨ ਨੂੰ ਜਿਹੜਾ ਬਲੱਡ ਡੋਨੇਟ ਹੈ, ਉਹ ਕਰਨਾ ਹੀ ਚਾਹੀਦਾ ਹੈ। ਫੌਜ ਦੇ ਵਿੱਚ ਵੀ ਜਦੋਂ ਕੋਈ ਲੜਾਈ ਲੱਗ ਜਾਂਦੀ ਹੈ ਤਾਂ ਉੱਥੇ ਵੀ ਖੂਨ ਦੀ ਬਹੁਤ ਜ਼ਰੂਰਤ ਪੈਂਦੀ ਹੈ, ਇਸੇ ਕਰਕੇ।
ਇੱਕ ਸਰ, ਤੁਹਾਨੂੰ ਮੈਂ ਪੁੱਛਣਾ ਚਾਹਾਂਗਾ, ਜਿਸ ਤਰ੍ਹਾਂ ਅੱਜ ਐਨਸੀਸੀ ਕੈਡਟ ਤੇ ਐਨਸੀਸੀ ਡਿਪਾਰਟਮੈਂਟ ਦੇ ਜਿਹੜੇ ਆਪਣੇ ਫੌਜੀ ਆ ਤੇ ਏਐਨਓ ਸਾਹਿਬਾਨ ਬਲੱਡ ਡੋਨੇਟ ਕਰ ਰਹੇ ਨੇ, ਤੇ ਕਿਸੇ ਵੇਲੇ ਜੇਕਰ ਦੇਸ਼ ਤੇ ਕੋਈ ਮੁਸੀਬਤ ਬਣ ਜਾਂਦੀ ਹੈ, ਜਿਸ ਤਰ੍ਹਾਂ ਪਿੱਛੇ ਜਿਹੇ ਲੜਾਈ ਦਾ ਮਾਹੌਲ ਬਣਿਆ ਸੀ, ਕਿ ਸਾਡੇ ਜਿਹੜੇ ਐਨਸੀਸੀ ਕੈਡਟ ਆ, ਐਨਸੀਸੀ ਅਫਸਰ ਆ, ਇਹ ਮਤਲਬ ਇਹੋ ਜਿਹੀ ਕਾਰਵਾਈ ਮਤਲਬ ਮੌਕੇ ਤੇ ਕਰਨਗੇ, ਵੱਧ ਤੋਂ ਵੱਧ ਖੂਨਦਾਨ ਕਰਨਗੇ?
ਬਿਲਕੁਲ ਬਿਲਕੁਲ, ਜ਼ਰੂਰ ਜੀ। ਜਿਹੜੇ ਏਐਨਓ ਨੇ, ਇੱਕ ਬੈਕਬੋਨ ਨੇ ਐਨਸੀਸੀ ਦੀ। ਉਹ ਆਪਣੇ ਕੈਡਿਟਸ ਨੂੰ ਨਾਲ ਲੈ ਕੇ ਇਸ ਤਰ੍ਹਾਂ ਦੀ ਜਿਹੜੀ ਐਕਟੀਵਿਟੀਜ਼ ਹੈ, ਉਹ ਹਰ ਸਾਲ ਕਰਦੇ ਹੀ ਰਹਿੰਦੇ ਨੇ ਤੇ ਜ਼ਰੂਰਤ ਪੈਣ ਤੇ ਹਮੇਸ਼ਾ ਹੀ ਤਤਪਰ ਰਹਿੰਦੇ ਨੇ ਤੇ ਕਰ ਵੀ ਸਕਦੇ ਨੇ।
ਧੰਨਵਾਦ ਜੀ ਬਹੁਤ ਬਹੁਤ।
Thank you, thank you.
ਅੱਜ ਵਰਲਡ ਬਲੱਡ ਡੋਨਰ ਡੇ ਤੇ ਜਿੱਥੇ ਕਿ ਐਨਸੀਸੀ ਕੈਡਟ ਖੂਨਦਾਨ ਕਰ ਰਹੇ ਨੇ, ਨਾਲ ਸਾਡੇ ਫੌਜੀ ਵੀ ਜਿਹੜੇ ਉਹ ਖੂਨਦਾਨ ਕਰ ਰਹੇ ਨੇ। ਸੋ ਅਸੀਂ ਸਾਡੇ ਇੰਸਟ੍ਰਕਟਰ ਹਵਾਲਦਾਰ ਸੋਹਣ ਸਿੰਘ ਜੀ ਨਾਲ ਖੂਨਦਾਨ ਕੀਤਾ। ਸਤਿ ਸ਼੍ਰੀ ਅਕਾਲ ਸਰ। ਸਰ, ਕਿਸ ਤਰ੍ਹਾਂ ਫੀਲ ਹੋ ਰਿਹਾ ਜੀ ਤੁਹਾਨੂੰ? ਖੂਨ ਦਾਨ ਕਰਨਾ ਚਾਹੀਦਾ ਲੋਕਾਂ ਨੂੰ ਸਮਾਜ ਲਈ?
ਬਿਲਕੁਲ ਸਰ, ਕਰਨਾ ਚਾਹੀਦਾ ਵਾ, ਕਿਉਂਕਿ ਕਿਸੇ ਵੀ ਜ਼ਰੂਰਤ ਪੈ ਸਕਦੀ, ਕਿਸੇ ਵੀ ਪੇਸ਼ੈਂਟ ਨੂੰ ਜ਼ਰੂਰਤ ਪੈ ਸਕਦੀ ਹੈ, ਜਾਂ ਕਿ ਉਹਨਾਂ ਨਾਮ ਹੀ ਇੱਕ ਯੂਨਿਟ ਦੇ ਕੇ ਕਿਸੇ ਦੀ ਵੀ ਜਾਨ ਬਚ ਸਕਦੀ ਹੈ। ਤੇ ਇਸ ਕਰਕੇ ਸਾਰਿਆਂ ਨੂੰ ਹੀ, ਜਿੰਨੇ ਵੀ ਮਤਲਬ ਕਿ ਮੈਨ ਵੱਡੇ ਨੇ, 18 ਸਾਲ ਤੋਂ ਉੱਪਰ ਨੇ, ਉਹਨਾਂ ਨੂੰ ਇੱਕ ਇੱਕ ਵਾਰੀ ਤਕਰੀਬਨ ਹੀ ਖੂਨ 6 ਮਹੀਨੇ ਜਾਂ ਸਾਲ ਦੇ ਅੰਦਰ ਅੰਦਰ ਜ਼ਰੂਰ ਹੀ ਇੱਕ ਯੂਨਿਟ ਦੇਣੀ ਚਾਹੀਦੀ ਹੈ।
ਧੰਨਵਾਦ ਜੀ ਦਾ।
Thank you sir.
ਬੇਟਾ, ਤੁਹਾਡਾ ਕੀ ਨਾਂ ਆ ਔਰ ਕਿਹੜੇ ਸਕੂਲ ਜਾਂ ਕਿਹੜੀ ਯੂਨਿਟ ਚੋਂ ਤੁਸੀਂ?
ਸਰ, ਮੇਰਾ ਨਾਮ ਹੈ ਕੈਡਟ ਅਰਜਨ ਸਿੰਘ। ਮੈਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਤੋਂ ਫਸਟ ਪੰਜਾਬ ਬਟਾਲੀਅਨ ਐਨਸੀਸੀ ਦਾ ਪਾਰਟ ਹਾਂ।
ਅੱਜ ਬੇਟਾ ਤੁਸੀਂ ਇੱਥੇ ਕਿਸ ਮਕਸਦ ਲਈ ਆਏ ਜੀ?
ਸਰ, ਐਨਸੀਸੀ ਜਿਸ ਤਰ੍ਹਾਂ ਕਿ ਸਾਰਿਆਂ ਨੂੰ ਪਤਾ ਕਿ ਇੱਕ ਦੇਸ਼ ਦੀ ਆਰਗੇਨਾਈਜੇਸ਼ਨ ਹੈ ਜਿਹੜੀ ਮੁਸ਼ਕਿਲ ਟਾਈਮ ਤੇ ਹੈਲਪ ਕਰਦੀ ਆ। ਜਿਸ ਤਰ੍ਹਾਂ ਪਿੱਛੇ ਜੇ ਜੰਗ ਲੱਗੀ ਸੀ, ਉਦੋਂ ਵੀ ਸਿਵਲ ਡਿਫੈਂਸ 'ਚ ਐਨਸੀਸੀ ਦੇ ਕੈਡਟ ਨੇ ਰੋਲ ਕੀਤਾ ਸੀ ਪਲੇ। ਤੇ ਇਸ ਲਈ ਅੱਜ ਵਰਲਡ ਡੋਨਰ ਡੇ ਆ ਤੇ ਇਸ ਲਈ ਅੱਜ ਜਿਹੜੇ ਖੂਨ ਦੀ ਕਮੀ ਆ, ਉਹਨੂੰ ਪੂਰਾ ਕਰਨ ਵਾਸਤੇ ਐਨਸੀਸੀ ਦੇ ਕੈਡਟਸ ਬਲੱਡ ਡੋਨੇਸ਼ਨ ਕਰਨ ਵਾਸਤੇ ਆਏ।
Thank you ਬੇਟਾ। ਹਾਂ ਬੇਟਾ, ਤੁਹਾਡਾ ਨਾਮ ਕੀ ਆ ਤੇ ਕਿਹੜੇ ਇੰਸਟੀਟਿਊਸ਼ਨ, ਕਿਹੜੀ ਬਟਾਲੀਅਨ ਤੋਂ ਜੀ ਤੁਸੀਂ?
ਸਰ, ਮੇਰਾ ਨਾਮ ਗੁਰਜੀਤ ਕੌਰ ਹੈ। ਮੈਂ ਗੁਰੂ ਗੋਬਿੰਦ ਸਿੰਘ ਖਾਲਸਾ ਕਾਲਜ ਸਰਹਾਲੀ ਤੋਂ ਤੇ ਅੱਜ ਮੈਂ ਇੱਥੇ ਬਲੱਡ ਡੋਨੇਸ਼ਨ ਕੈਂਪ ਲਈ ਆਈ ਹਾਂ ਤੇ ਮੈਂ ਆਪਣਾ ਬਲੱਡ ਡੋਨੇਟ ਕੀਤਾ। ਮੈਨੂੰ ਬਹੁਤ ਵਧੀਆ ਫੀਲ ਹੋ ਰਿਹਾ because ਆਪਾਂ ਨੂੰ ਬਲੱਡ ਡੋਨੇਟ ਕਰਨਾ ਚਾਹੀਦਾ ਹੈ। ਆਪਾਂ ਆਪਣਾ ਬਲੱਡ ਡੋਨੇਟ ਕਰਕੇ ਕਿਸੇ ਦੀ ਲਾਈਫ ਬਚਾ ਰਹੇ ਹਾਂ। ਸੋ ਮੇਰੀ ਤੇ ਰਿਕੁਐਸਟ ਹੈ ਸਭ ਨੂੰ ਕਿ ਆਪਣੇ ਵੱਲੋਂ ਜ਼ਿੰਦਗੀ ਦੇ ਵਿੱਚ ਜਾਂ ਆਪਣੇ ਲਾਈਫ ਦੇ ਵਿੱਚ ਹਮੇਸ਼ਾ ਕੀ ਆ, ਇੱਕ ਅੱਧੀ ਯੂਨਿਟ ਆਪਣੀ ਬਲੱਡ ਦੀ ਡੋਨੇਟ ਕਰਨੀ ਚਾਹੀਦੀ ਹੈ। ਬਹੁਤ ਵਧੀਆ।
Thank you ਬੇਟਾ, thank you, ਜੈ।
ਮੋਸਟ welcome ਜੀ।